ਬਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਵਲੌਗ ਹੈ ਜੀ ਟੂਰਨਾਮੈਂਟ ਦਾ। ਲੀਗ ਤੇ ਚੱਲੇ ਹਾਂ ਅਸੀਂ ਅੱਜ ਬਾਹੋ ਯਾਤਰੀ। ਐਤਕੀ ਸਾਡੇ ਨੌਜਵਾਨਾਂ ਦਾ ਉਤਸ਼ਾਹ ਹੈ। ਸਾਨੂੰ ਗਰਾਊਂਡ ਮਿਲਿਆ ਜਦੋਂ ਦਾ ਤੇ ਸਾਡੀਆਂ ਦੋ ਟੀਮਾਂ ਬਣ ਗਈਆਂ। ਪਹਿਲਾਂ ਸਾਡੀ ਇੱਕ ਟੀਮ ਮਸਾਂ ਪੂਰੀ ਹੁੰਦੀ ਸੀ, ਪਰ ਐਤਕੀ ਪ੍ਰਮਾਤਮਾ ਦੀ ਕਿਰਪਾ ਨਾਲ ਦੋ ਟੀਮਾਂ ਬਣੀਆਂ, ਘੁੱਦਾ ਏ ਤੇ ਘੁੱਦਾ ਬੀ। ਨੌਜਵਾਨਾਂ 'ਚ ਭਾਰੀ ਉਤਸ਼ਾਹ ਹੈ ਐਤਕੀ। ਛੋਟੇ ਛੋਟੇ ਬੱਚਿਆਂ ਦੀ ਅਸੀਂ ਬੀ ਟੀਮ ਬਣਾਤੀ ਤੇ ਬਾਕੀ ਉੱਥੇ ਜਾ ਕੇ ਦੇਖਾਂਗੇ, ਰਲਵੇਂ ਮਿਲਵੇਂ ਖੇਡ ਲਾਂਗੇ। ਕੁਛ ਉੱਧਰ ਕਰ ਦਿਆਂਗੇ ਵੱਡੇ, ਕੁਛ ਉੱਧਰ, ਰਲ ਕੇ ਖੇਡਾਂਗੇ ਉੱਥੇ ਜਾ ਕੇ। ਤੇ ਐਤਕੀ ਦੋ ਟੀਮਾਂ ਹੈ, ਬਹੁਤ ਵਧੀਆ। ਐਤਕੀ ਘੁੱਦੇ 'ਚੋਂ ਦੋ ਟੀਮਾਂ ਨਿਕਲੀਆਂ, ਨੌਜਵਾਨਾਂ 'ਚ ਭਾਰੀ ਉਤਸ਼ਾਹ ਹੈ ਤੇ ਆਸ ਕਰਦੇ ਹਾਂ ਵੀ ਸਾਡੀਆਂ ਦੋਵੇਂ ਟੀਮਾਂ ਜਿੱਤ ਜਾਣ। ਤੇ ਬਾਕੀ ਦਾ ਤੁਹਾਨੂੰ ਸਾਰਾ ਹਾਲ ਗਰਾਊਂਡ ਦੇ ਵਿੱਚ ਜਾ ਕੇ ਦਿਖਾਉਂਦੇ ਹਾਂ। ਪ੍ਰਮਾਤਮਾ ਕਿਰਪਾ ਕਰੇ।
ਸਹੀ ਓਵਰ ਆ ਯਾਰ, ਕੋਈ ਨਾ।
ਲਓ ਜੀ, ਘੁੱਦੇ ਬੀ ਦਾ ਟੀਮ ਆ ਹੈਗੀ ਆਪਣੀ, ਦੋ ਟੀਮਾਂ ਐਤਕੀ। ਇਹਦਾ ਮੈਚ ਹੈਗਾ ਤਿਉਣੇ ਨਾਲ। ਐਤਕੀ ਦੋ ਟੀਮਾਂ ਲਿਆਂਦੀਆਂ ਸੀ। ਇਹ ਆ ਬਾਹੋ ਯਾਤਰੀ ਦਾ ਗਰਾਊਂਡ, ਬਹੁਤ ਵਧੀਆ ਗਰਾਊਂਡ ਹੈ। ਲੇਕ ਦੇ ਕੰਢੇ ਤੇ ਆ, ਛੱਪੜ ਵੀ ਹੈ ਨੇੜੇ, ਗੁਰੂ ਘਰ ਹੈ। ਬਹੁਤ ਵਧੀਆ ਮੈਚ ਲੱਗਿਆ ਪਿਆ। ਲਓ ਜੀ, ਪੁਰਾਣਾ ਖਿਡਾਰੀ ਲੈਦਰ ਤੇ ਖੇਡਦਾ ਰਿਹਾ ਇਹ, ਸਾਡੇ 'ਚ ਪਹੁੰਚ ਚੁੱਕਿਆ ਗੱਗੂ ਸਿੰਘ। ਲਓ ਜੀ, ਬੋਲਿੰਗ ਖਤਮ ਹੋ ਗਈ ਟੀਮ ਬੀ ਦੀ। ਆਪਾਂ ਕੈਪਟਨ ਨੂੰ ਪੁੱਛਦੇ ਹਾਂ ਕੀ ਟਾਰਗੇਟ ਮਿਲਿਆ, ਕੀ ਟਾਰਗੇਟ?
ਓਵਰ 59 ਰਨਾਂ ਦਾ ਟਾਰਗੇਟ ਹੈ।
ਹਾਂ।
ਤੇ ਸਾਡੇ ਬੈਟਸਮੈਨ ਦੋ ਜਾ ਰਹੇ ਨੇ, ਹਨੀ ਤੇ ਕੀਰਾ।
ਹਨੀ ਤੇ ਕੀਰਾ ਜਾ ਰਹੇ ਆ। ਆ ਏ ਟੀਮ ਬੈਠੀ ਆ, ਬੀ ਟੀਮ ਮਿਕਸ ਹੀ ਆ ਸਾਰੇ। ਸੋਨੀ ਵਰਗੇ ਬੈਠੇ ਆ। ਹਾਂ ਬਾਈ, ਗਗਨੇ ਵਰਗੇ।
ਓਪਨਰ।
ਓਪਨਰ ਬੱਲੇਬਾਜ਼ ਆ।
ਉਹ ਜਵਾਕ ਗੇਮ ਖੇਡੀ ਜਾਂਦੇ ਆ।
ਅਜੇ ਵੀ ਆਇਆ ਹੋਇਆ।
ਅਜੇ ਵੀ ਪਹੁੰਚਿਆ ਹੋਇਆ ਆਂਦੇ।
ਰਾਂਝੀ ਖੇਡ ਕੇ ਆਇਆ ਇਹ, ਰਾਂਝੀ ਖੇਡ ਕੇ ਆਇਆ।
ਬਾਹਲੀ ਦੂਰੋਂ ਲਿਆਂਦਾ।
ਬੈਟ ਫੜਾ ਓਏ। ਆ ਗਿਆ, ਇਹ ਬਣਾਓ। ਬੈਟ ਫੜਾ। ਕੋਸ਼ਾ।
ਮੈਂ ਤਾਂ ਏ ਟੀਮ ਦਾ ਪਲੇਅਰ, ਮੈਂ ਤਾਂ ਏ ਟੀਮ ਦਾ ਪਲੇਅਰ ਹੀ ਹਾਂ। ਮੈਂ ਕਿਹੜਾ ਬੈਟਿੰਗ ਕਰਨੀ।
ਹੁਣ ਸਾਰੇ ਏ ਚ ਹੋ ਜਾਓ, ਹੁਣ ਸਾਰੇ ਏ ਚ ਹੋ ਜਾਓ ਜੇ ਬੀ ਦੀ ਉਹ ਹੋ ਗਈ ਤਾਂ। ਘੁੱਦੇ ਬੀ ਦਾ ਸਕੋਰ ਆ ਜੀ, ਇੱਕ ਓਵਰ 16, ਦੋ ਛੱਕੇ ਇੱਕ ਚੌਂਕਾ ਲੱਗਾ। ਲਓ ਜੀ, ਘੁੱਦਾ ਬੀ ਮੈਚ ਹਾਰ ਚੁੱਕੀ ਹੈ। ਹੁਣ ਘੁੱਦੇ ਏ ਦਾ ਮੈਚ ਹੈ ਬਾਹੋ ਏ ਨਾਲ। ਟੌਸ ਕਰਨ ਗਏ ਆ ਕਪਤਾਨ। ਚਲੋ, ਬਹੁਤ ਵਧੀਆ ਖੇਡੀ ਘੁੱਦਾ ਬੀ ਵੀ, ਨਵੀਂ ਟੀਮ ਸੀਗੀ, ਵਧੀਆ ਖੇਡਣਗੇ ਅੱਗੇ ਤੋਂ। ਆ ਆਉਂਦੇ ਸਾਡੇ ਬੈਟਸਮੈਨ, ਰਾਂਝੀ ਟਰਾਫੀ ਵਾਲਾ ਗੱਗੂ ਉਹ ਆਉਂਦਾ।
ਆ ਲੈਦਰ ਵਾਲਾ ਪਲੇਅਰ, ਚਲ ਬਹੁਤ ਵਧੀਆ ਖੇਡਿਆ ਇਹ। 3-4 ਸਾਲਾਂ ਬਾਅਦ ਖੇਡਿਆ, ਵਧੀਆ ਖੇਡਿਆ। ਆ ਹਨੀ ਸਿੰਘ, ਹਨੀ ਸਿੰਘ ਕੰਗ। ਲਓ ਜੀ, ਘੁੱਦੇ ਦਾ ਟੌਸ ਹੋ ਗਿਆ। ਕੀ ਬਣਿਆ ਬਾਈ?
ਜਿੱਤ ਗਏ ਜੀ।
ਟੌਸ ਜਿੱਤ ਗਏ ਆਪਾਂ, ਹੁਣ ਕੀ ਕਰਗੇ?
ਬੋਲਿੰਗ ਕਰਾਂਗੇ।
ਬੋਲਿੰਗ?
ਹਾਂਜੀ।
ਚਲੋ ਜੀ, ਘੁੱਦੇ ਦੀ ਫਿਰ ਬੋਲਿੰਗ ਹੈ।
ਸੀਨੀਅਰ ਪਲੇਅਰ ਨੂੰ ਬੋਲਿੰਗ। ਕਹਿੰਦੇ ਤੁਹਾਨੂੰ ਕੀ ਕਰਨਾ ਪਸੰਦ ਹੈ? ਸਾਨੂੰ ਬਾਲ ਕਰਨੀ ਪਸੰਦ।
ਬਾਲ ਕਰਨੀ ਪਸੰਦ ਹੈ। ਆ ਜਾਓ ਬਾਈ, ਫੀਲਡਿੰਗ ਲੱਗ ਗਏ। ਵੇਖ।
ਤਾਂ ਗੋਰੇ ਆਈ ਜਾਂਦੇ ਆ ਸਾਰੇ।
ਆ ਤਾਂ ਗੋਰੇ ਆਈ ਜਾਂਦੇ ਆ, ਓਏ।
ਗੱਲ ਕਰੀ ਤੇਰੀ ਮੈਂ।
ਲਓ ਜੀ, ਸਾਨੂੰ ਟਾਰਗੇਟ ਮਿਲਿਆ 5 ਓਵਰ 32 ਰਨ। ਬਾਈ ਅਜੇ ਤੇ ਸੋਨੀ ਗਏ ਆ। ਖੁਸ਼ ਹੋ?
ਹਾਂ ਹਾਂ, ਬਹੁਤ ਖੁਸ਼। ਸਾਰੇ ਕੀ ਲੋੜ ਆ ਉੱਥੇ ਜਾਣ ਦੀ ਯਾਰ।
ਖੁਸ਼ ਆ? ਕਪਤਾਨ ਕਾਲੂ ਕਿਵੇਂ ਰਿਹਾ ਅੱਜ?
ਅੱਜ ਕਪਤਾਨੀ ਸੋਹਣੀ ਕੀਤੀ ਐ ਇਹਨੇ।
ਸੋਹਣੀ ਕੀਤੀ ਐ ਨਾ?
ਦੂਜੇ ਕਪਤਾਨਾਂ ਨੇ ਤਾਂ ਹਰਵਾਤਾ।
ਚੱਲ ਕੈਚ ਤਾਂ ਓਵਰ ਵਧੀਆ, ਕੈਚ ਵੀ ਵਧੀਆ ਬੁੱਚਿਆ ਸੀਗਾ ਤੂੰ।
ਓਵਰ ਸਿਰਾ ਲਾ ਗਿਆ ਨਾ ਮੁੰਡਾ।
ਉਹ ਕਾਲੂ ਨੇ ਤਾਂ ਕੈਚ ਹੀ ਛੱਡਤਾ ਜੀ।
ਹੈਂ?
ਲਓ ਜੀ, ਘੁੱਦਾ ਹਾਰ ਗਈ, ਘੁੱਦਾ ਗਈ ਹਾਰ। 25 ਬਾਲਾਂ 32 ਨਹੀਂ ਬਣੇ, ਐਡੀ ਸੜੀ ਟੀਮ ਹੈ। ਹੈਂ? 25 ਬਾਲਾਂ 32 ਨਹੀਂ ਬਣੇ। ਹੈਂ?
ਕਿੱਥੇ ਰਹਿ ਗਈ?
ਗਲਤੀ ਬਈ ਬੈਟਿੰਗ 'ਚ ਰਹਿ ਗਈ।
ਟੀਮ ਏ ਤੇ ਬੀ ਬਹੁਤ ਵਧੀਆ ਪ੍ਰਦਰਸ਼ਨ ਰਿਹਾ।
ਇਹ ਤਾਂ ਵਧਾਈਆਂ ਹੀ ਮੋੜ ਦੇਣਾ ਪੁੱਠੀਆਂ ਕੰਜਰਾ ਦੇ ਕੇ।
ਦੋਨੇ ਟੀਮਾਂ ਘਰ ਨੂੰ ਜਾ ਰਹੀਆਂ ਹੈਗੀਆਂ ਤੇ ਵਧੀਆ ਖੇਡੇ ਸਾਰੇ, ਕੋਈ ਐ ਨਹੀਂ ਕਿਸੇ ਨਾਲ ਉਹ ਨਹੀਂ। ਤੇ ਇੱਕ ਬੋਲਿੰਗ 'ਚ ਹਾਰ ਗਈ ਤੇ ਇੱਕ ਦੂਜੀ ਟੀਮ ਬੈਟਿੰਗ 'ਚ ਹਾਰ ਗਈ।
ਚਲੋ ਜੀ, ਹੁਣ ਘਰਾਂ ਨੂੰ ਚੱਲਦੇ ਆਪਾਂ।
ਤੁਹਾਨੂੰ ਨਵੀਂ
ਕੋਈ ਗੱਲ ਨਹੀਂ, ਹੌਸਲਾ ਰੱਖੋ।
ਅੱਜ ਤੋਂ ਬਾਅਦ ਅਸੀਂ ਆਨਲਾਈਨ ਬਿਆਨ ਦੇਣਾ ਚਾਹੁੰਦੇ, ਜੇ ਕਰਾਉਣੀ ਤੇ ਬੋਲਿੰਗ ਕਰਾ ਲਿਆ ਕਰੋ, ਬੈਟਿੰਗ ਨੂੰ ਬੈਟ ਨਾ ਫੜਾਇਆ ਕਰੋ।
ਬਸ ਠੀਕ ਆ, ਹੁਣ ਘਰੇ ਜਾਂਦੇ ਆ। ਮਿਲਦੇ ਆ ਨੀ ਨੈਕਸਟ ਵਲੌਗ 'ਚ, ਨੈਕਸਟ ਲੀਗ ਤੇ ਮਿਲਦੇ ਆ ਆਪਾਂ। ਬਣੀ ਆ, ਬਣੀ ਆ, ਕੁਛ ਨਹੀਂ। ਚਲੋ ਜੀ।
ਮਨੋਰੰਜਨ ਲਈ ਵਾਲਿਓ, ਚੁੱਪ ਕਰਕੇ ਘਰੇ ਰਹੋ, ਐਵੇਂ ਟਾਈਮ ਬਰਬਾਦ ਕੀਤਾ, ਪੈਸਾ ਬਰਬਾਦ ਕੀਤਾ ਆਪਦਾ। ਠੀਕ ਆ।